ਸਰ, ਲੈਂਡ ਪੂਲਿੰਗ ਦਾ ਮਾਮਲਾ ਜਿਹੜਾ ਹੈ, ਇਹਦੇ ਵੀ ਨਾਲ ਬਹੁਤ ਰੋਹ ਪਾਇਆ ਜਾ ਰਿਹਾ ਹੈ। ਕੀ ਅਸਲ ਦੇ ਵਿੱਚ ਮਾਮਲਾ ਕੀ ਹੈ?
ਇਹ ਸਾਰਿਆਂ ਨੂੰ ਖੇਤੀ ਚੋਂ ਕੱਢ ਕੇ ਇਹਨੂੰ ਲੇਬਰ ਦੇ ਰੂਪ ਦੇ ਵਿੱਚ ਔਰ ਉਹਨਾਂ ਹੀ ਕਾਰਪੋਰੇਟ ਨੂੰ, ਉਹਨਾਂ ਹੀ ਇੰਡਸਟਰੀਲਿਸਟਾਂ ਨੂੰ ਸਸਤੀ ਲੇਬਰ ਪ੍ਰੋਵਾਈਡ ਕਰਾਈ ਜਾਏ ਕਿ ਜੀ ਕਿਸਾਨਾਂ ਦੀ ਜ਼ਮੀਨ ਜਾ ਰਹੀ ਹੈ, ਜਾਂਦੀ ਹੈ ਤੇ ਜਾਵੇ, ਆਪੇ ਵੀ ਸਾਡੇ ਕੋਲ ਬਰਤਨ ਚੱਕਣਗੇ, ਠੂਠੇ ਚੱਕਣਗੇ।
ਜੀ।
ਇੱਕ ਆਮ ਬਣ ਗਈ ਗੱਲ।
ਇਹ Punjab ਦੇ ਵਿੱਚ ਹੀ ਹੈ ਸਿਰਫ ਜਾਂ ਲੈਂਡ ਪੂਲਿੰਗ ਜਾਂ ਪੂਰੇ ਭਾਰਤ ਦੇ ਵਿੱਚ ਹੀ ਚੱਲ ਰਿਹਾ?
ਨਹੀਂ ਨਹੀਂ ਨਹੀਂ, ਇਹ ਤਾਂ ਭੁਲੇਖਾ ਹੈ ਕਿ Punjab 'ਚ ਆ, Punjab 'ਚ ਨਹੀਂ ਹੈ। ਕਿਤੇ ਕਿਤੇ ਕਾਮਰੇਡਾਂ ਦੀ ਸਰਕਾਰ ਹੈ, ਕਿਤੇ ਇਹਨਾਂ ਤੋਂ ਵੀ ਵੱਖਰੀ ਕਿਸੇ ਹੋਰ ਪਾਰਟੀ ਦੀ ਸਰਕਾਰ ਹੈ, ਲੇਕਿਨ ਕੰਮ ਉਹੀ ਕਰ ਰਹੀਆਂ ਨੇ। ਦੇਖੋ, ਅੱਜ ਦੇ ਹਵਾ ਦੇ ਜਿਸ ਤਰ੍ਹਾਂ ਦਾ ਹਨੇਰੀ ਹੈ, ਜਿਸ ਤਰ੍ਹਾਂ ਦੀ ਮੂਵਮੈਂਟ ਬਣ ਗਈ, ਅੱਜ ਕੋਈ ਵੀ ਨਹੀਂ ਚਾਹੁੰਦਾ ਕਿ ਅਸੀਂ ਬਾਹਰ ਰਹੀਏ।
ਸੈਂਟਰ ਦੇ ਵਿੱਚ ਬੀਜੇਪੀ ਹੈ, ਪਰ ਬੀਜੇਪੀ ਨਾਲ ਤਾਂ ਕਿਸਾਨਾਂ ਦਾ ਹਮੇਸ਼ਾ ਹੀ ਮੱਥਾ ਜਿਹੜਾ ਲਾਉਂਦੇ ਰਹੇ ਆ।
ਉਹ ਨਹੀਂ ਹੈ। ਜਿਹੜੀ ਤੁਸੀਂ ਗੱਲ ਕੀਤੀ ਹੈ, ਮੈਂ ਪਹਿਲਾਂ ਹੀ ਜਵਾਬ ਦਿੱਤਾ ਹੈ ਕਿ ਕਿਸਾਨ ਦੀ ਜਿਹੜੀ ਕਰਜ਼ ਮੁਕਤੀ ਹੈ, ਇਹ ਹੋਣੀ ਨਹੀਂ ਚਾਹੀਦੀ। ਕਿਸਾਨ ਕੋਲੇ ਜੇ ਜ਼ਮੀਨ ਹੈ ਤਾਂ ਉਹਦੀ ਜ਼ਮੀਨ ਵੇਚ ਕੇ ਕਰਜ਼ਾ ਲਾਹਵੇ। ਹੁਣ ਵਰਲਡ ਲੈਵਲ ਦੇ ਉੱਤੇ ਜੋ ਮੈਂ ਸੁਣ ਰਿਹਾ ਹਾਂ, ਇਹੋ ਜਿਹੀਆਂ ਗੱਲਾਂ ਆ ਰਹੀਆਂ ਨੇ।
ਤਾਂ ਫਿਰ ਹੁਣ ਸੋਲਾਂ ਅਗਸਤ ਨੂੰ ਜਿਹੜਾ ਧਰਨਾ ਹੋ ਰਿਹਾ ਰਈਏ ਦੇ ਵਿੱਚ, ਕਿਉਂ ਜ਼ਰੂਰਤ ਪੈ ਰਹੀ ਹੈ?
ਕਿਸਾਨ ਤਾਂ ਇੱਕ ਰਾਤ ਪਹਿਲਾਂ ਹੀ ਪਹੁੰਚਣੇ ਸ਼ੁਰੂ ਹੋ ਜਾਂਦੇ ਆ। ਅਸੀਂ ਉਹ ਪ੍ਰੋਗਰਾਮ ਜਿਹੜਾ ਬਾਰਾਂ ਵਜੇ ਸਹੀ ਸ਼ੁਰੂ ਕਰਾਂਗੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਜੀ ਲਾਲੀ, ਤੁਸੀਂ ਜੁੜੇ ਹੋ On Air ਚੈਨਲ ਦੇ ਨਾਲ। ਲੈਂਡ ਪੂਲਿੰਗ ਮਾਮਲੇ ਤੇ ਲੈ ਕੇ ਕਿਸਾਨਾਂ ਦੇ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ। ਇਸੇ ਮਾਮਲੇ ਤੇ ਭਾਵੇਂ ਸਟੇ ਜ਼ਰੂਰ ਹੋਇਆ ਹਾਈ ਕੋਰਟ ਵੱਲੋਂ, ਫਿਰ ਵੀ ਜਿਹੜੇ ਕਿਸਾਨ ਨੇ ਅਜੇ ਵੀ ਰੋਹ ਦੇ ਵਿੱਚ ਨੇ। ਤਾਂ ਅੱਜ ਸਾਡੇ ਨਾਲ ਗੱਲਬਾਤ ਕਰਨ ਲਈ ਤਿਆਰ ਨੇ ਡੱਲੇਵਾਲ ਸਾਹਿਬ, ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਡੱਲੇਵਾਲ ਸਾਹਿਬ, ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਮਿਹਰਬਾਨੀ, ਸ਼ੁਕਰੀਆ।
ਸਰ, ਲੈਂਡ ਪੂਲਿੰਗ ਦਾ ਮਾਮਲਾ ਜਿਹੜਾ ਹੈ, ਇਹਦੇ ਵੀ ਨਾਲ ਬਹੁਤ ਰੋਹ ਪਾਇਆ ਜਾ ਰਿਹਾ ਹੈ। ਕੀ ਅਸਲ ਦੇ ਵਿੱਚ ਮਾਮਲਾ ਕੀ ਹੈ?
ਦੇਖੋ, ਅਸਲ ਜੇ ਇਹਨੂੰ ਦੇਖਣਾ ਹੋਵੇ ਤਾਂ ਅਸੀਂ ਅਸੀਂ ਸੋਚ ਰਹੇ ਹਾਂ ਵੀ ਸ਼ਾਇਦ ਕੋਈ ਚਿਹਰੇ ਬਦਲ ਕੇ ਜਾਂ ਬੰਦੇ ਬਦਲ ਕੇ, ਸਰਕਾਰਾਂ ਬਦਲ ਕੇ ਅਸੀਂ ਉਹਦਾ ਹੱਲ ਕਰ ਲਾਂਗੇ। ਹਕੀਕਤ ਇਹ ਨਹੀਂ ਹੈ। ਹਕੀਕਤ ਰੌਲਾ ਪਾਲਿਸੀਆਂ ਦਾ ਹੈ, ਨੀਤੀਆਂ ਦਾ ਹੈ। ਜਿਹੜੀਆਂ ਅਸੀਂ ਉੱਨੀ ਸੌ ਚੁਰਾਨਵੇਂ ਦੇ ਵਿੱਚ ਗੈਟ ਸਾਈਨ ਹੋਣ ਤੋਂ ਬਾਅਦ ਜਿਹੜੀਆਂ ਪਾਲਿਸੀਆਂ ਅਸੀਂ ਅਡਾਪਟ ਕਰ ਬੈਠੇ ਹਾਂ ਉਹਨਾਂ ਪਾਲਿਸੀਆਂ ਦਾ ਸਿੱਧਾ ਸਿੱਧਾ ਇੱਕੋ ਹੀ ਮਕਸਦ ਹੈ ਕਿ ਕਿਸਾਨਾਂ ਦੀ ਜ਼ਮੀਨ ਲੈਣੀ ਹੈ, ਬੜੇ ਬੜੇ ਕਾਰਪੋਰੇਟ ਘਰਾਣਿਆਂ ਨੂੰ ਸੌਂਪਣੀ ਹੈ ਔਰ ਉਹ ਇੱਥੇ ਚਾਲੀ ਚਾਲੀ ਪੰਜਾਹ ਪੰਜਾਹ ਹਜ਼ਾਰ ਏਕੜ ਦੇ ਫਾਰਮ ਤਿਆਰ ਕਰਨ, ਔਰ ਇਹ ਜਿਹੜੇ ਕਿਸਾਨ ਇਹ ਪੰਜਾਹ ਹਜ਼ਾਰ ਏਕੜ ਜ਼ਮੀਨ ਦੇ ਵਿੱਚ ਖੇਤੀ ਕਰਦੇ ਆ, ਇਹ ਸਾਰਿਆਂ ਨੂੰ ਖੇਤੀ ਚੋਂ ਕੱਢ ਕੇ ਇਹਨੂੰ ਲੇਬਰ ਦੇ ਰੂਪ ਦੇ ਵਿੱਚ ਔਰ ਉਹਨਾਂ ਹੀ ਕਾਰਪੋਰੇਟ ਨੂੰ, ਉਹਨਾਂ ਹੀ ਇੰਡਸਟਰੀਲਿਸਟਾਂ ਨੂੰ ਸਸਤੀ ਲੇਬਰ ਪ੍ਰੋਵਾਈਡ ਕਰਾਈ ਜਾਏ।
ਜੀ,
ਤਾਂ ਕਿ ਜਿੰਨੀ ਉਹਨਾਂ ਨੂੰ ਲੇਬਰ ਸਸਤੀ ਪ੍ਰੋਵਾਈਡ ਹੋਏਗੀ, ਓਨਾ ਉਹ ਮਟੀਰੀਅਲ ਜ਼ਿਆਦਾ ਤਿਆਰ ਕਰਨਗੇ ਔਰ ਓਨਾ ਮਤਲਬ ਬਾਹਰ ਸਮਾਨ ਉਹਨਾਂ ਦਾ ਜ਼ਿਆਦਾ ਵਿਕੇਗਾ। ਯਾਨੀ ਕਿਸਾਨ ਨੂੰ ਤੇ ਮਜ਼ਦੂਰ ਨੂੰ, ਦੋਨਾਂ ਤਬਕਿਆਂ ਨੂੰ ਇਹਦਾ ਲਾਸ ਇਕੱਲੇ ਕਿਸਾਨ ਨੂੰ ਨਹੀਂ ਹੈ, ਇਹਦਾ ਲਾਸ ਲੇਬਰ ਕਲਾਸ ਨੂੰ ਵੀ ਹੈ।
ਹੂੰ ਹੂੰ
ਅੱਜ ਲੇਬਰ ਕਲਾਸ ਨੂੰ ਕੁਝ ਲੋਕਾਂ ਨੇ ਕਿਸਾਨਾਂ ਦੇ ਨਾਲੋਂ ਪਾੜਤਾ, ਅਲੱਗ ਕਰਤਾ।
ਜੀ।
ਔਰ ਜੇ ਮੈਂ ਕਹਾਂ ਕਿ ਉਹ ਡਾਇਰੈਕਟ ਇਨਡਾਇਰੈਕਟ ਢੰਗ ਦੇ ਨਾਲ ਉਹ ਧਿਰਾਂ ਜਿਹੜੀਆਂ ਸਾਮਰਾਜਵਾਦੀ ਤਾਕਤਾਂ ਜਿਹੜੀਆਂ ਸਾਡੇ ਤੇ ਹਮਲਾ ਕਰਨਾ ਚਾਹੁੰਦੀਆਂ ਨੇ, ਉਹਨਾਂ ਦੇ ਪੱਖ 'ਚ ਭੁਗਤ ਰਹੀਆਂ। ਕਿਉਂ? ਜਦੋਂ ਵੀ ਉਹਨਾਂ ਨਾਲ ਟੱਕਰ ਲੈਣੀ ਹੈ, ਕਿਸਾਨ ਤੇ ਮਜ਼ਦੂਰ ਦੀ ਏਕਤਾ ਨੇ ਲੈਣੀ ਹੈ, ਇਕੱਠੇ ਹੋ ਕੇ ਲੈਣੀ ਹੈ।
ਹੂੰ
ਔਰ ਉਹ ਟੱਕਰ ਹੈ ਜਿਹੜੀ, ਉਹ ਲੈਣ ਵਾਲਾ ਧੜਾ ਜਿਹੜਾ ਉਹ ਅੱਡੋ ਅੱਡੀ ਕਰਤਾ। ਲੇਬਰ ਨੂੰ ਅੱਜ ਇਹ ਲੱਗ ਰਿਹਾ ਹੈ ਕਿ ਜੀ ਕਿਸਾਨਾਂ ਦੀ ਜ਼ਮੀਨ ਜਾ ਰਹੀ ਹੈ, ਜਾਂਦੀ ਹੈ ਤੇ ਜਾਵੇ, ਆਪੇ ਵੀ ਸਾਡੇ ਕੋਲ ਬਰਤਨ ਚੱਕਣਗੇ, ਠੂਠੇ ਚੱਕਣਗੇ, ਇੱਕ ਆਮ ਬਣ ਗਈ ਗੱਲ।
ਜੀ।
ਲੇਕਿਨ ਮੈਨੂੰ ਇਹ ਲੇਬਰ ਕਲਾਸ ਨੂੰ, ਸਾਡੀ ਵਿਚਾਰੀ ਨੂੰ, ਇਹ ਭੋਲੀ ਨੂੰ ਨਹੀਂ ਪਤਾ ਕਿ ਚਲੋ ਠੀਕ ਹੈ, ਜ਼ਮੀਨਾਂ ਜਾਣਗੀਆਂ, ਲੇਬਰ ਕਲਾਸ 'ਚ ਸਾਰੇ ਆ ਜਾਣਗੇ, ਪਰ ਉਦੋਂ ਲੇਬਰ ਦੇ ਚਾਰਜਸ ਕੀ ਮਿਲਿਆ ਕਰਨਗੇ? ਜਿੰਨੀ ਲੇਬਰ ਦੀ ਗਿਣਤੀ ਵਧੇਗੀ, ਓਨੇ ਲੇਬਰ ਚਾਰਜ ਘਟਣਗੇ। ਤਾਂ ਉਹ ਇਨਡਾਇਰੈਕਟ ਢੰਗ ਦੇ ਨਾਲ ਸਾਡੀ ਲੇਬਰ ਨੂੰ ਵੀ ਦੀ ਵੀ ਮੰਗ ਹੈ, ਕਿਸਾਨਾਂ ਦੀ ਵੀ ਮੰਗ ਹੈ, ਤਾਂ ਕਿ ਜਿਹੜਾ ਜਿੱਥੇ ਰੋਟੀ ਜਿਹੜੇ ਤਰੀਕੇ ਨਾਲ ਰੋਟੀ ਖਾ ਰਿਹਾ ਹੈ, ਉਹ ਉਸੇ ਤਰੀਕੇ ਨਾਲ ਰੋਟੀ ਖਾਂਦਾ ਰਹੇ, ਤਾਂ ਕਿ ਕਿਸੇ ਕਿਸਮ ਦਾ ਵੱਡੇ ਨੁਕਸਾਨਾਂ ਦਾ ਸਾਨੂੰ ਸਾਹਮਣਾ ਨਾ ਕਰਨਾ ਪਵੇ।
ਡੱਲੇਵਾਲ ਸਾਹਿਬ, ਇਹ Punjab ਦੇ ਵਿੱਚ ਹੀ ਹੈ ਸਿਰਫ ਜਾਂ ਲੈਂਡ ਪੂਲਿੰਗ ਜਾਂ ਪੂਰੇ ਭਾਰਤ ਦੇ ਵਿੱਚ ਹੀ ਚੱਲ ਰਿਹਾ?
ਨਹੀਂ ਨਹੀਂ ਨਹੀਂ, ਇਹ ਤਾਂ ਭੁਲੇਖਾ ਹੈ ਕਿ Punjab 'ਚ ਆ, Punjab 'ਚ ਨਹੀਂ ਹੈ।
ਹੂੰ
ਆ ਹੁਣੇ ਹੀ ਕੱਲ੍ਹ ਪਰਸੋਂ ਖਬਰ ਆ ਰਹੀ, ਪਤਾ ਨਹੀਂ ਉਹਦੇ 'ਚ ਕਿੰਨੀ ਸੱਚਾਈ ਹੈ, ਹਰਿਆਣੇ ਵਾਲਿਆਂ ਨੇ ਵੀ ਪੈਂਤੀ ਹਜ਼ਾਰ ਏਕੜ ਜ਼ਮੀਨ ਲੈਣ ਦੀ ਗੱਲ ਕੀਤੀ ਹੈ। ਔਰ ਤੁਸੀਂ ਦੇਖਿਆ ਹੋਊਗਾ ਮੱਧ ਪ੍ਰਦੇਸ਼ ਨੇ ਪਹਿਲਾਂ ਹੀ ਅਨਾਉਂਸਮੈਂਟ ਕੀਤੀ ਹੋਈ ਹੈ, ਉਹਨਾਂ ਦਾ ਕਾਨੂੰਨ ਬਣਾਤਾ ਕਿ ਜ਼ਮੀਨ ਬਗੈਰ ਕਿਸੇ ਤਰ੍ਹਾਂ ਦਾ ਕੰਪਨਸੇਸ਼ਨ ਦਿੱਤਿਆਂ ਜ਼ਮੀਨ ਲਈ ਜਾ ਸਕਦੀ ਹੈ। ਔਰ ਇਸੇ ਤਰ੍ਹਾਂ ਰਾਜਸਥਾਨ ਦੇ ਵਿੱਚ ਜਿਹੜਾ ਚੂਰੂ ਜ਼ਿਲ੍ਹਾ ਹੈ, ਉੱਥੇ ਕਾਫੀ ਵੱਡੀ ਜ਼ਮੀਨ ਹੈ ਜਿਹੜੀ ਉਹ ਲੈ ਲਈ ਗਈ ਹੈ।
ਜੀ।
ਤੋ ਮੱਧ ਪ੍ਰਦੇਸ਼ ਦੇ ਵਿੱਚ ਵੀ ਇਹੋ ਜਿਹੇ ਮਤਲਬ ਬਗੈਰ ਪੈਸੇ ਦਿੱਤੇ ਜ਼ਮੀਨ ਲੈਣ ਵਾਲੀ ਗੱਲ ਹੈ। ਔਰ ਕਰਨਾਟਕਾ ਦੇ ਵਿੱਚ ਅਸੀਂ ਥੋੜ੍ਹਾ ਦਿਨ ਪਹਿਲਾਂ ਜਾ ਕੇ ਆਏ ਹਾਂ, ਉੱਥੇ ਵੀ ਇਹ ਪੋਜੀਸ਼ਨ ਹੈ। ਔਰ ਤਾਮਿਲਨਾਡੂ ਦੇ ਲੀਡਰ ਸਾਹਿਬਾਨ ਕੱਲ੍ਹ ਸਾਡੇ ਨਾਲ ਸੀਗੇ, ਉਹਨਾਂ ਨੇ ਕਿਹਾ ਵੀ ਸਾਡੇ ਵੀ ਇਹੀ ਹੈ। It means ਕਿ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਸਾਰੇ ਭਾਰਤ ਦੇ ਸਟੇਟਾਂ ਦੇ ਵਿੱਚ ਇਹੀ ਹਾਲਾਤ ਹੈ। ਤੋ ਜੇ ਇਹੀ ਹਾਲਾਤ ਹੈ ਤਾਂ ਫਿਰ ਉੱਪਰਲੀ ਜਿਹੜੀ ਡਬਲਯੂ ਟੀ ਓ ਦੀ ਪਾਲਿਸੀ ਹੈ, ਉਹਦੇ ਤੇ ਕੰਮ ਕਰਦਿਆਂ ਕਿਤੇ ਕਿਤੇ ਕਾਂਗਰਸ ਦੀ ਸਰਕਾਰ ਹੈ, ਕਿਤੇ ਆਪ ਦੀ ਸਰਕਾਰ ਹੈ, ਕਿਤੇ ਭਾਜਪਾ ਦੀ ਸਰਕਾਰ ਹੈ, ਕਿਤੇ ਕਿਤੇ ਕਾਮਰੇਡਾਂ ਦੀ ਸਰਕਾਰ ਹੈ, ਕਿਤੇ ਇਹਨਾਂ ਤੋਂ ਵੀ ਵੱਖਰੀ ਕਿਸੇ ਹੋਰ ਪਾਰਟੀ ਦੀ ਸਰਕਾਰ ਹੈ, ਲੇਕਿਨ ਕੰਮ ਉਹੀ ਕਰ ਰਹੀਆਂ ਨੇ ਜਿਹੜਾ ਡਬਲਯੂ ਟੀ ਓ ਕਹਿ ਰਿਹਾ।
ਪਰ ਸਰਕਾਰਾਂ ਦਾ ਲਾਹਾ ਵੀ ਬਹੁਤ ਦੱਸ ਰਹੀਆਂ ਕਿ ਫਾਇਦਾ ਬਹੁਤ ਹੋਣ ਵਾਲਾ ਇਸ ਨਾਲ ਕਿਸਾਨਾਂ ਦਾ, ਉਹਨਾਂ ਵਿੱਚ ਕੀ ਅੰਤਰ ਹੈ ਫਿਰ?
ਦੇਖੋ, ਮੈਨੂੰ ਇਹ ਕਿਸਾਨ ਨੇ ਕੱਲ੍ਹ ਅੱਠ ਤਰੀਕ ਨੂੰ ਮਾਨਯੋਗ ਮੁੱਖ ਮੰਤਰੀ ਜੀ, ਉਹਨਾਂ ਦੇ ਮੰਤਰੀ ਸਾਹਿਬਾਨਾਂ ਨੂੰ, ਉਹਨਾਂ ਦੇ ਪਾਰਟੀ ਪ੍ਰਧਾਨ ਨੂੰ ਬਕਾਇਦਾ ਸਾਰਾ ਦਿਨ ਵੇਟ ਕੀਤੀ ਹੈ ਚਿੱਟੀ ਉਹਦੀ ਕੁਰਸੀ ਲਾ ਕੇ ਕਿ ਭਾਈ ਆਓ ਇੱਥੇ, ਬਾਇੱਜ਼ਤ ਬਿਠਾਵਾਂਗੇ।
ਹੂੰ
ਜਿਹੜਾ ਤੁਸੀਂ ਕਹਿੰਦੇ ਕਿ ਲੋਕ ਪਿੰਡਾਂ 'ਚ ਸਾਡਾ ਵਿਰੋਧ ਕਰਦੇ ਆ, ਇੱਥੇ ਕੋਈ ਵਿਰੋਧ ਨਹੀਂ ਕਰੇਗਾ, ਆ ਕੇ ਬੈਠੋ, ਬਹਿ ਕੇ ਸਾਨੂੰ ਇਹਨਾਂ ਦੇ ਗੁਣ ਆ ਜਿਹੜੇ ਸਿੱਧ ਕਰਕੇ ਦੱਸੋ ਕਿ ਕਿਵੇਂ ਉਹ ਮਤਲਬ ਲਾਹੇਵੰਦ ਹੈ।
ਹੂੰ
ਨਹੀਂ ਪਹੁੰਚੇ, ਆਪਾਂ ਨੂੰ ਪਤਾ ਲੱਗ ਗਿਆ ਨਾ। ਤੋ ਇਹ ਇੱਕ ਝੂਠ ਹੈ, ਝੂਠ ਫੈਲਾਇਆ ਜਾ ਰਿਹਾ ਹੈ।
ਜੀ,
ਤੋ ਝੂਠ ਦਾ ਅੱਜ ਲੋਕਾਂ ਨੂੰ ਸਮਝ ਆ ਗਈ ਹੈ, ਲੋਕ ਉਸ ਝੂਠ ਦੇ ਹੁਣ ਮਤਲਬ ਇਹਨਾਂ ਦੇ ਜਾਲ 'ਚ ਨਹੀਂ ਫਸਦੇ।
ਪਰ ਡੱਲੇਵਾਲ ਸਾਹਿਬ, Punjab ਦੀਆਂ ਜਿਹੜੀਆਂ ਸਿਆਸੀ ਪਾਰਟੀਆਂ ਨੇ, ਪੋਲੀਟੀਕਲ ਪਾਰਟੀਆਂ ਨੇ, ਉਹ ਇਸ ਮੁੱਦੇ ਤੇ ਜ਼ਰੂਰ ਵਿਰੋਧ ਕਰ ਰਹੀਆਂ ਨੇ, ਚਾਹੇ ਜਿਹੜੀਆਂ ਵੀ ਪਾਰਟੀਆਂ ਨੇ, ਉਹਦਾ ਵਿਰੋਧ ਕਿਵੇਂ ਦੇਖਦੇ ਹੋ ਉਹਨਾਂ ਦੇ ਵਿਰੋਧ?
ਦੇਖੋ, ਅੱਜ ਦੇ ਹਵਾ ਦੇ ਜਿਸ ਤਰ੍ਹਾਂ ਦਾ ਹਨੇਰੀ ਹੈ, ਜਿਸ ਤਰ੍ਹਾਂ ਦੀ ਮੂਵਮੈਂਟ ਬਣ ਗਈ, ਅੱਜ ਕੋਈ ਵੀ ਨਹੀਂ ਚਾਹੁੰਦਾ ਕਿ ਅਸੀਂ ਬਾਹਰ ਰਹਿ ਜਾਈਏ।
ਹੂੰ
ਅਗਲਾ ਕਹਿੰਦਾ ਇਹ ਇਹਨੂੰ ਕੱਲ੍ਹ ਨੂੰ ਅਗਰ ਵਾਪਸ ਲੈਂਦੀ ਹੈ ਸਰਕਾਰ ਤੇ ਥੋੜ੍ਹਾ ਬਹੁਤ ਅਸੀਂ ਵੀ ਕਹਿਣ ਜੋਗਰੇ ਹੋ ਜਾਈਏ ਲੋਕਾਂ ਨੂੰ ਕਿ ਅਸੀਂ ਭਾਈ ਤੁਹਾਡੇ ਹੱਕ 'ਚ ਆਹ ਕੁਛ ਕੀਤਾ ਸੀ।
ਹੂੰ
ਸੋ ਇਹ ਇਹ ਤੋਂ ਬਾਅਦ ਹੋਰ ਮੈਨੂੰ ਕੁਛ ਲੱਗਦਾ ਨਹੀਂਗਾ, ਕਿਉਂਕਿ ਜਿਹੜੀਆਂ ਇਹ ਪੋਲੀਟੀਕਲ ਪਾਰਟੀਆਂ ਨੇ, ਜੇ ਭਾਜਪਾ ਹੁਣ ਯਾਤਰਾ ਕੱਢਣ ਦੀ ਗੱਲ ਕਰਦੀ ਹੈ, ਜਿੱਥੇ ਭਾਜਪਾ ਦੀ ਹਰਿਆਣੇ ਸਰਕਾਰ ਆ ਉੱਥੇ ਤਾਂ ਪੈਂਤੀ ਹਜ਼ਾਰ ਏਕੜ ਲੈਣ ਦੀ ਤਿਆਰੀ ਕਰ ਲਈ, ਔਰ ਉਸ ਤੋਂ ਅਗਲੇ ਪਾਸੇ ਮੱਧ ਪ੍ਰਦੇਸ਼ ਦੇ ਵਿੱਚ ਪਹਿਲਾਂ ਹੀ ਭਾਜਪਾ ਦੀ ਸਰਕਾਰ ਆ, ਜਿੱਥੇ ਫੈਸਲਾ ਕਾਨੂੰਨ ਬਣ ਗਿਆ ਕਿ ਬਿਨਾਂ ਪੈਸੇ ਦਿੱਤੇ ਜ਼ਮੀਨ ਲਈ ਜਾ ਸਕਦੀ ਹੈ।
ਹੂੰ
ਰਾਜਸਥਾਨ ਦੇ ਵਿੱਚ ਇਹਨਾਂ ਦੀ ਸਰਕਾਰ ਹੈ, ਉੱਥੇ ਜ਼ਮੀਨ ਲਈ ਜਾ ਰਹੀ ਹੈ। ਤੋ ਇੰਨਾ ਹੀ ਨਹੀਂ ਇਕੱਲਾ, ਹੁਣ ਅਕਾਲੀ ਦਲ ਦੀ ਸਰਕਾਰ ਅੱਜ ਅਕਾਲੀ ਦਲ ਕੋਈ ਇਹ ਤਾਂ ਹੈ ਨਹੀਂਗਾ ਵੀ ਸੱਤਾ 'ਚ ਕਦੇ ਆਏ ਨਹੀਂ। ਦੋ ਹਜ਼ਾਰ ਗਿਆਰਾਂ 'ਚ ਅਕਾਲੀ ਦਲ ਸੀ।
ਹੂੰ
ਅਕਾਲੀ ਦਲ ਦੇ ਸਮੇਂ ਦੇ ਉੱਤੇ ਜਿਹੜਾ ਸਾਡਾ ਮੋਹਾਲੀ ਦਾ ਇਲਾਕਾ ਹੈ ਉਹ ਲੈਂਡ ਪੂਲਿੰਗ ਦੇ ਤਹਿਤ ਲਿਆ ਗਿਆ ਔਰ ਉਹ ਕਿਸਾਨਾਂ 'ਚ ਰੋਂਦੇ ਫਿਰਦੇ ਆ, ਚੈੱਕ ਕਰੋ ਜਾ ਕੇ ਉਹਨਾਂ ਨੂੰ। ਹੁਣ ਜੇ ਉਹਨਾਂ ਦੇ ਵੇਲੇ ਦੇ ਵੀ ਉਹ ਲੈਂਡ ਪੂਲਿੰਗ ਆਈ ਹੈ ਤੇ ਲੋਕ ਰੁਲ ਰਹੇ ਨੇ, ਉਹਨਾਂ ਨੇ ਰੋਲ ਕੇ ਲੋਕ ਤੇ ਅੱਜ ਕਹਿਣ ਵੀ ਅਸੀਂ ਲੋਕ ਪੱਖੀ ਆ, ਲੋਕਾਂ ਦੇ ਹੱਕ 'ਚ ਆ, ਮੈਨੂੰ ਲੱਗਦਾ ਉਹ ਸਿਰਫ ਇੱਕ ਰਾਜਨੀਤੀ ਹੈ, ਪੋਲੀਟਿਕਸ ਹੈ, ਉਹ ਆਪਦਾ ਨਫਾ ਨੁਕਸਾਨ ਦੇਖ ਰਹੇ ਨੇ। ਗੱਲ ਸਾਰਿਆਂ ਦੀ ਇੱਕ ਹੈ, ਚਾਹੇ ਕਾਂਗਰਸ ਹੋਵੇ, ਚਾਹੇ ਅਕਾਲੀ ਹੋਣ, ਚਾਹੇ ਭਾਜਪਾ ਹੋਵੇ, ਚਾਹੇ ਆਪ ਹੋਵੇ ਜਾਂ ਕੋਈ ਹੋਰ ਦੂਜਾ ਤੀਜਾ।
ਡੱਲੇਵਾਲ ਸਾਹਿਬ, ਸੈਂਟਰ ਦੇ ਵਿੱਚ ਬੀਜੇਪੀ ਹੈ, ਪਰ ਬੀਜੇਪੀ ਨਾਲ ਤਾਂ ਕਿਸਾਨਾਂ ਦਾ ਹਮੇਸ਼ਾ ਹੀ ਮੱਥਾ ਜਿਹੜਾ ਲਾਉਂਦੇ ਰਹੇ ਨੇ। ਜਿਵੇਂ ਪਿਛਲੇ ਦਿਨੀ ਦੇਖ ਲਈਏ, ਤਿੰਨ ਪਾਸ ਕਾਨੂੰਨ ਪਾਸ ਹੋਏ ਸੀ, ਉਹਨਾਂ ਦੀ ਵਜ੍ਹਾ ਨਾਲ ਵੀ ਸਾਨੂੰ ਬਾਰਡਰਾਂ ਤੇ ਬੈਠਣਾ ਪਿਆ ਸੀ। ਪਰ ਹੁਣ ਬੀਜੇਪੀ ਦੇ ਯੂ ਟਰਨ ਕਿਵੇਂ ਦੇਖਦੇ ਹੋ ਕਿ ਬੀਜੇਪੀ ਆਂਦੀ ਹੈ ਕਿ ਅਸੀਂ ਵਿਰੋਧ ਦੇ ਵਿੱਚ ਆ, ਜਿਹੜੀ ਲੈਂਡ ਪੂਲਿੰਗ ਆ ਇਹਦੇ ਵਿੱਚ ਵਿਰੋਧ ਦੇ ਵਿੱਚ ਅਸੀਂ?
ਦੇਖੋ, ਮੈਂ ਫਿਰ ਉਹੀ ਗੱਲ ਕਰਾਂ ਕਿ ਪਹਿਲੀ ਤਾਂ ਗੱਲ ਹੈ ਕਿ ਅਸੀਂ ਕਿਸੇ ਪੋਲੀਟੀਕਲ ਪਾਰਟੀ ਦੇ ਵਿਰੋਧ 'ਚ ਨਹੀਂ ਹਾਂ,
ਹੂੰ
ਅਸੀਂ ਸਰਕਾਰਾਂ ਤੇ ਸਰਕਾਰਾਂ ਦੀਆਂ ਨੀਤੀਆਂ ਦੇ ਵਿਰੋਧ 'ਚ ਹਾਂ। ਜਿਸ ਵੇਲੇ ਕਾਂਗਰਸ ਦੀ ਸਰਕਾਰ ਗੈਟ ਸਮਝੌਤੇ ਤੇ ਸਾਈਨ ਕਰਨ ਦੀਆਂ ਤਿਆਰੀਆਂ ਕਰਦੀ ਸੀ, ਅਸੀਂ ਉਹਦਾ ਵੀ ਵਿਰੋਧ ਕੀਤਾ
ਜੀ।
ਉਸ ਤੋਂ ਬਾਅਦ ਡਾਕਟਰ ਮਨਮੋਹਨ ਸਿੰਘ ਦੇ ਸਮੇਂ ਦੇ ਵਿੱਚ ਜਦੋਂ ਕਿਸਾਨਾਂ ਦੀਆਂ ਖੁਦਕਸ਼ੀਆਂ ਵਧੀਆਂ, ਉਦੋਂ ਵੀ ਵੱਡੇ ਪ੍ਰੋਟੈਸਟ ਕੀਤੇ, ਜਿਹਦੇ ਚੋਂ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਨਿਕਲ ਕੇ ਆਈ। ਇਸ ਤੋਂ ਅੱਗੇ ਅੱਜ ਮੋਦੀ ਨੇ ਜਿਹੜੇ ਸਾਡੇ ਲੋਕਾਂ ਨਾਲ ਵਾਅਦੇ ਕੀਤੇ ਉਹ ਨਹੀਂ ਪੂਰੇ ਕੀਤੇ, ਤਾਂ ਜਿਹੜੇ ਨੀਤੀਆਂ ਲੈ ਕੇ ਆਏ ਨੇ, ਜਿਵੇਂ ਤਿੰਨ ਕਾਲੇ ਕਾਨੂੰਨ ਲੈ ਕੇ ਆਂਦੇ, ਉਹ ਡਬਲਯੂ ਟੀ ਓ ਦੇ ਪ੍ਰਭਾਵ ਥੱਲੇ ਲੈ ਕੇ ਆਂਦੇ ਔਰ ਉਹਨਾਂ ਦਾ ਉਸ ਵੇਲੇ ਉਹਨਾਂ ਦਾ ਵਿਰੋਧ ਹੋਇਆ।
ਹੂੰ
ਕਿਸੇ ਪੋਲੀਟੀਕਲ ਪਾਰਟੀ ਦਾ ਵਿਰੋਧ ਨਹੀਂ ਹੈ, ਸਾਡਾ ਵਿਰੋਧ ਹੈ ਸਾਡੇ ਖਿਲਾਫ ਆ ਰਹੀਆਂ ਨੀਤੀਆਂ ਦਾ। ਉਹ ਕੌਣ ਲੈ ਕੇ ਆ ਰਿਹਾ ਹੈ, ਉਹ ਜਿਹੜਾ ਲੈ ਕੇ ਆ ਰਿਹਾ ਹੈ ਉਹਦਾ ਉਹਦਾ ਖਮਿਆਜਾ ਫਿਰ ਉਹਨੂੰ ਭੁਗਤਣਾ ਪੈਂਦਾ ਹੈ।
ਹੂੰ
ਸੋ ਇਸ ਕਰਕੇ ਇਹਨੂੰ ਇਹ ਨਹੀਂ ਮੰਨਣਾ ਚਾਹੀਦਾ ਕਿ ਅਸੀਂ ਉਹਦੇ ਕਰਕੇ ਆਏ ਹਾਂ, ਉਹ ਨਹੀਂ ਹੈ। ਜਿਹੜੀ ਤੁਸੀਂ ਗੱਲ ਕੀਤੀ ਹੈ, ਮੈਂ ਪਹਿਲਾਂ ਹੀ ਜਵਾਬ ਦਿੱਤਾ ਹੈ ਕਿ ਬਾਹਰਲੀਆਂ ਸਟੇਟਾਂ ਜਿਹੜੀਆਂ, ਮੈਂ ਤੁਹਾਨੂੰ ਤਿੰਨ ਸਟੇਟਾਂ ਦੀ ਗੱਲ ਦੱਸੀ, ਹਰਿਆਣਾ, ਰਾਜਸਥਾਨ ਤੇ ਮੱਧ ਪ੍ਰਦੇਸ਼, ਤਿੰਨਾਂ ਸਟੇਟਾਂ ਦੇ ਵਿੱਚ ਲੈਂਡ ਪੂਲਿੰਗ ਆਈ ਹੋਈ ਹੈ ਔਰ ਉੱਥੇ ਬੀਜੇਪੀ ਦੀ ਸਰਕਾਰ ਹੈ, ਔਰ Punjab ਦੇ ਵਿੱਚ ਮਾਰਚ ਕੱਢ ਰਹੇ ਨੇ।
ਜੀ, ਬੀਜੇਪੀ। ਹੂੰ
ਤਾਂ ਇਹਦਾ ਮਤਲਬ ਹੈ ਜਿਹੜੇ ਪੋਲੀਟੀਕਲ ਲੋਕ ਨੇ ਨਾ ਜੀ, ਇਹ ਗਿਰਗਟ ਦੀ ਤਰ੍ਹਾਂ ਰੰਗ ਬਦਲਦੇ ਆ। ਉਸ ਸਟੇਟ 'ਚ ਬੈਠੇ ਨੇ ਕੁਝ ਹੋਰ ਰੰਗ ਹੈ, ਇਸ ਸਟੇਟ 'ਚ ਆ ਕੇ ਕੁਝ ਹੋਰ ਰੰਗ ਹੈ, ਅਗਲੀ ਸਟੇਟ 'ਚ ਚਲੇ ਗਏ ਕੁਝ ਹੋਰ ਰੰਗ।
ਹੂੰ
ਸੋ ਇਹਨਾਂ ਦੀ ਵੀ ਕਿਸੇ ਵੀ ਗੱਲ ਦੇ ਉੱਤੇ ਕੋਈ ਮਤਲਬ ਬਹੁਤਾ ਵਿਸ਼ਵਾਸ ਨਹੀਂ ਕੀਤਾ ਜਾਂਦਾ।
ਡੱਲੇਵਾਲ ਸਾਹਿਬ, ਕਿਸਾਨ ਜਥੇਬੰਦੀਆਂ ਜਿਹੜੀਆਂ ਨੇ, ਜਿੰਨੀਆਂ ਵੀ ਨੇ, ਉਹ ਇੱਕ ਮੰਚ ਤੇ ਨੇ ਸਾਰੀਆਂ ਜਾਂ ਉਹਨਾਂ ਦੇ ਰਾਹ ਵੀ ਅੱਡ ਅੱਡ ਨੇ?
ਦੇਖੋ, ਵਿਚਾਰਧਾਰਕ ਵਖਰੇਵੇਂ ਅਗਰ ਨਾ ਹੁੰਦੇ, ਸਟਾਰਟਿੰਗ ਦੇ ਵਿੱਚ ਇੱਕ ਜਥੇਬੰਦੀ ਬਣੀ ਸੀ, ਵਿਚਾਰਧਾਰਾ ਆ ਗਈ, ਕੁਛ ਨੇ ਕਹਿਤਾ ਕਿ ਸਾਨੂੰ ਗੈਟ ਜਿਹੜਾ ਆ ਰਿਹਾ ਠੀਕ ਹੈ ਤੇ ਕੁਝ ਨੇ ਕਹਿਤਾ ਗੈਟ ਗਲਤ ਹੈ। ਸਭ ਤੋਂ ਪਹਿਲੀ ਜਥੇਬੰਦੀ ਦੀ ਸਪਲਿਟ ਉੱਥੇ ਹੋ ਗਈ, ਤਾਂ ਵਿਚਾਰਧਾਰਕ ਫਰਕ ਪੈ ਗਿਆ ਨਾ।
ਹੂੰ
ਉਸ ਤੋਂ ਬਾਅਦ ਕੁਝ ਜਥੇਬੰਦੀਆਂ ਕਹਿੰਦੀਆਂ ਨੇ ਕਿ ਜੇ ਕਿਸਾਨ ਦਾ ਕਰਜ਼ਾ ਨਹੀਂ ਖਤਮ ਹੁੰਦਾ ਤਾਂ ਕਿਸਾਨ ਦੀ ਜਿਹੜੀ ਖੁਦਕਸ਼ੀਆਂ ਹੋਰ ਵਧਣਗੀਆਂ, ਇਸ ਕਰਕੇ ਤੁਰੰਤ ਕਰਜ਼ਾ ਖਤਮ ਹੋਣਾ ਚਾਹੀਦਾ। ਤੇ ਕੁਝ ਜਥੇਬੰਦੀਆਂ ਕਹਿੰਦੀਆਂ ਨੇ ਕਿ ਕਿਸਾਨ ਦੀ ਜਿਹੜੀ ਕਰਜ਼ ਮੁਕਤੀ ਹੈ ਇਹ ਹੋਣੀ ਨਹੀਂ ਚਾਹੀਦੀ, ਕਿਸਾਨ ਕੋਲੇ ਜੇ ਜ਼ਮੀਨ ਹੈ ਤਾਂ ਉਹਦੀ ਜ਼ਮੀਨ ਵੇਚ ਕੇ ਕਰਜ਼ਾ ਲਾਵੇ। ਤਾਂ ਫਰਕ ਆ ਗਿਆ ਨਾ। ਹੁਣ ਇੱਕ ਤੁਸੀਂ ਦੇਖ ਰਹੇ ਹੋ ਪੂਰੇ ਭਾਰਤ ਦੀਆਂ ਜਥੇਬੰਦੀਆਂ ਤਾਂ ਐਮਐਸਪੀ ਗਰੰਟੀ ਕਾਨੂੰਨ ਤੇ ਲੜ ਰਹੀਆਂ ਨੇ, ਔਰ ਇਹਦੇ 'ਚ ਵੀ ਕੁਝ ਜਥੇਬੰਦੀਆਂ ਦੇ ਵਿਊ ਇਹ ਆ ਰਹੇ ਨੇ ਕਿ ਐਮਐਸਪੀ ਗਰੰਟੀ ਕਾਨੂੰਨ ਨਹੀਂ ਚਾਹੀਦਾ।
ਹੂੰ
ਜਦੋਂ ਅਸੀਂ ਖਨੌਰੀ ਬੈਠੇ ਸੀ, ਸਾਡੇ ਕੋਲੇ ਜੋ ਮੈਸੇਜ ਆਇਆ ਦੂਸਰੀਆਂ ਜਥੇਬੰਦੀਆਂ ਤੋਂ, ਐਸਕੇਐਮ ਪੋਲੀਟੀਕਲ ਧੜੇ ਵੱਲੋਂ, ਉਹਨਾਂ ਨੇ ਬਕਾਇਦਾ ਸਾਨੂੰ ਕਿਹਾ ਕਿ ਜਿਹੜੀ ਤੁਸੀਂ ਇੱਕ ਨੰਬਰ ਦੇ ਉੱਤੇ ਮੰਗ ਪਾਈ ਹੈ ਐਮਐਸਪੀ ਗਰੰਟੀ ਕਾਨੂੰਨ ਦੀ, ਇਹਨੂੰ ਪਿੱਛੇ ਲੈ ਕੇ ਚੱਲੋ, ਜਦੋਂ ਕਿ ਸਾਡੇ ਅੰਦੋਲਨ ਦਾ ਧੁਰਾ ਹੀ ਐਮਐਸਪੀ ਗਰੰਟੀ ਕਾਨੂੰਨ ਸੀ। ਤੋ ਇਹਦਾ ਮਤਲਬ ਇਹ ਜਿਹੜੇ ਵਖਰੇਵੇਂ ਨੇ ਨਾ, ਜਿਹੜੇ ਫਰਕ ਹੈ, ਇਹ ਫਰਕ ਆ, ਹੋਰ ਕੋਈ ਮਤਲਬ ਜਿਹੜੀ ਸਾਡੀ ਲੜਾਈ ਹੈ, ਅੱਜ ਸਾਡੇ ਜ਼ਮੀਨਾਂ ਦੇ ਉੱਤੇ ਹਮਲਾ ਹੈ, ਅੱਜ ਸਾਡਾ ਧਿਆਨ ਸਾਰਿਆਂ ਦਾ ਉਹਦੇ ਤੇ ਹੈ।
ਹੂੰ
ਉਹ ਮੱਛੀ ਦੇਖ ਰਹੀ ਹੈ, ਮੱਛੀ ਦੀ ਅੱਖ ਦਿਖ ਰਹੀ ਹੈ। ਚਾਹੇ ਮੈਂ ਇੱਥੋਂ ਬੈਠ ਕੇ ਫਾਇਰ ਕਰ ਦਿਆਂ,
ਮੰਨ ਲਓ ਤੀਰ ਨਿਸ਼ਾਨਾ ਅਰਜੁਨ ਵਾਲਾ ਹੀ ਹੈ, ਉੱਥੇ ਹੀ ਹੈ।
ਉੱਥੇ ਸਾਰਿਆਂ ਦਾ ਤੀਰ ਉੱਥੇ ਲੱਗਣਾ ਹੈ।
ਹੂੰ
ਤੋ ਇਸ ਕਰਕੇ ਲੈਂਡ ਪੂਲਿੰਗ ਨੂੰ ਫੰਡਣ ਤੇ ਲੱਗੇ ਹੋਏ ਆ ਸਾਰੇ ਕਿ ਲੈਂਡ ਪੂਲਿੰਗ ਕਿਸੇ ਕੀਮਤ ਦੇ ਉੱਤੇ ਨਹੀਂ ਹੋਣ ਦਿਆਂਗੇ ਔਰ ਸਰਕਾਰ ਨੂੰ ਮਤਲਬ ਮੂੰਹ ਦੀ ਖਾਣੀ ਪਏਗੀ, ਸਰਕਾਰ ਨੂੰ ਪਿੱਛੇ ਹਟਾਵਾਂਗੇ।
ਪਰ ਡੱਲੇਵਾਲ ਸਾਹਿਬ, ਕਿਵੇਂ ਦੇਖਦੇ ਹੋ ਜੀ, ਹਮੇਸ਼ਾ ਹੀ ਜਦੋਂ ਵੀ ਮੱਥਾ ਲਾਇਆ ਜਾਂਦਾ ਸਰਕਾਰਾਂ ਨਾਲ, ਪੂਰੀ ਦੁਨੀਆ ਦੇ ਵਿੱਚ ਅੰਨਦਾਤੇ ਦੇ ਨਾਮ ਨਾਲ ਜਾਣੇ ਜਾਂਦੇ ਆ ਕਿਸਾਨ। ਜਦੋਂ ਪਤਾ ਕਿ ਅੰਨ ਦਾ ਸਾਡਾ ਹੀਲਾ ਵਸੀਲਾ ਕਿਸਾਨਾਂ ਦੇ ਥਰੂ ਹੁੰਦਾ, ਤਾਂ ਫਿਰ ਕਿਉਂ ਇਸ ਤਰ੍ਹਾਂ ਦੇ ਮੁੱਦੇ ਨੇ ਜਿਹੜੇ ਹਮੇਸ਼ਾ ਉੱਠ ਜਾਂਦੇ ਨੇ, ਜਿਨ੍ਹਾਂ ਨਾਲ ਸਾਨੂੰ ਧਰਨੇ ਲਾਉਣੇ ਪੈਂਦੇ ਨੇ ਜਾਂ ਪ੍ਰੋਟੈਸਟ ਕਰਨੇ ਪੈਂਦੇ ਨੇ?
ਦੇਖੋ, ਇਹਦੇ ਬਾਰੇ ਸਾਨੂੰ ਕੁਝ ਲੋਕਾਂ ਨੂੰ ਸਟੱਡੀ ਕਰਨਾ ਪਏਗਾ, ਕੁਝ ਪੜ੍ਹਨਾ ਪਏਗਾ, ਕੁਝ ਸਿੱਖਣਾ ਪਏਗਾ, ਕੁਝ ਸੁਣਨਾ ਪਏਗਾ। ਹੁਣ ਵਰਲਡ ਲੈਵਲ ਦੇ ਉੱਤੇ ਜੋ ਮੈਂ ਸੁਣ ਰਿਹਾ ਹਾਂ, ਇਹੋ ਜਿਹੀਆਂ ਗੱਲਾਂ ਆ ਰਹੀਆਂ ਨੇ, ਉਹ ਕਹਿੰਦੇ ਸਾਨੂੰ ਵਿਟਾਮਿਨ ਜਾਂ ਸਾਨੂੰ ਪ੍ਰੋਟੀਨ ਆ ਜਿਹੜਾ, ਉਹ ਲੈਣ ਵਾਸਤੇ ਸਾਨੂੰ ਸਾਨੂੰ ਫਸਲ ਦੀ ਲੋੜ ਹੀ ਨਹੀਂ ਹੈ, ਉਹ ਕੀੜੇ ਮਕੌੜਿਆਂ ਤੋਂ ਮਿਲ ਜਾਂਦਾ ਹੈ।
ਹੂੰ
ਹੁਣ ਉਹ ਕੀੜੇ ਮਕੌੜਿਆਂ ਦੀ ਖੁਰਾਕ ਬਣਾ ਕੇ ਤੁਹਾਨੂੰ ਡੱਬਿਆਂ 'ਚ ਬੰਦ ਕਰਕੇ ਭੇਜ ਕੇ ਤੁਹਾਨੂੰ ਇਹ ਕਹਿਣਗੇ ਵੀ ਰੋਟੀ ਖਾਣ ਦੀ ਲੋੜ ਨਹੀਂ, ਆਹ ਡੱਬੇ 'ਚੋਂ ਦੋ ਚਮਚੇ ਲਓ, ਪਾਣੀ 'ਚ ਘੋਲ ਕੇ ਤੁਹਾਡੇ ਤੁਹਾਡੇ ਸਰੀਰ ਦੀ ਸਾਰੀ ਲੋੜ ਪੂਰੀ ਹੋ ਜਾਏਗੀ।
ਪਰ ਇਹਨਾਂ ਨਾਲ ਤਾਂ ਧਰਮ ਭ੍ਰਿਸ਼ਟ ਨਹੀਂ ਹੋਏਗਾ? ਬਹੁਤੇ ਜਿਹੜੇ ਨੇ ਵੈਜੀਟੇਰੀਅਨ ਨੇ ਜਾਂ ਜਿਹੜੇ ਸ਼ਾਕਾਹਾਰੀ ਨੇ।
ਮੈਂ ਮੈਂ ਜਿਹੜੀ ਬੇਨਤੀ ਕਰ ਰਿਹਾ, ਜਿਹੜੀ ਤੁਸੀਂ ਗੱਲ ਕੀਤੀ ਆ ਅੰਨ ਦੀ, ਤੁਸੀਂ ਗੱਲ ਕੀਤੀ ਸੀ, ਅੰਨ ਅੰਨ ਪੈਦਾ ਕਰਨ ਵਾਲੇ ਨੂੰ ਮਧੋਲਣਾ ਤੇ ਉਹਦੇ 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 ਅਨਾਜ ਦੀ ਵੈਲਿਊ ਘਟਾਉਣੀ, ਉਹਦੇ ਤੇ ਕੰਮ ਹੋ ਰਿਹਾ ਹੈ।
ਜੀ ਜੀ ਹੂੰ
ਜਦੋਂ ਲੋਕਾਂ ਨੂੰ ਪ੍ਰੋਟੀਨ ਕਿਸੇ ਹੋਰ ਸਾਧਨ ਤੋਂ ਮਿਲੇਗਾ, ਉਹ ਸਾਡੀ ਸੋਇਆਬੀਨ ਕਿਉਂ ਖਾਏਗਾ? ਉਹ ਸਾਡੀਆਂ ਤੇਲ ਬੀਜ ਫਸਲਾਂ ਕਿਉਂ ਵਰਤੇਗਾ?
ਜੀ
ਸਮਝ ਲੱਗਦੀ ਨਾ ਗੱਲ ਦੀ? ਸੋ ਇਸ ਕਰਕੇ ਜਦੋਂ ਸਾਡੀਆਂ ਚੀਜ਼ਾਂ ਦੀ ਘਟੇਗੀ, ਡਿਮਾਂਡ ਘਟੇਗੀ, ਤਾਂ ਸੁਭਾਵਿਕ ਹੈ ਕਿ ਉਹਨਾਂ ਦੀ ਉਹਨਾਂ ਦੀ ਵੈਲਿਊ ਘਟ ਜਾਏਗੀ, ਰੇਟ ਘਟ ਜਾਏਗਾ।
ਹੂੰ
ਰੇਟ ਘਟੇਗਾ ਤਾਂ ਕਿਸਾਨ ਕਰਜ਼ਾਈ ਹੋਏਗਾ, ਕਰਜ਼ਾਈ ਹੋਏਗਾ ਤਾਂ ਜ਼ਮੀਨ ਦੇਗਾ। ਮਤਲਬ ਗੇਮ ਤਾਂ ਇੱਥੇ ਖੇਡਦੀ ਹੈ ਸਾਰੀ।
ਡੱਲੇਵਾਲ ਸਾਹਿਬ, ਜਦੋਂ ਹੁਣ ਮਾਨਯੋਗ ਹਾਈ ਕੋਰਟ ਵੱਲੋਂ ਸਟੇ ਹੋ ਗਿਆ ਲੈਂਡ ਪੂਲਿੰਗ ਤੇ, ਤਾਂ ਫਿਰ ਹੁਣ ਸੋਲਾਂ ਅਗਸਤ ਨੂੰ ਜਿਹੜਾ ਧਰਨਾ ਹੋ ਰਿਹਾ ਰਈਏ ਦੇ ਵਿੱਚ, ਕਿਉਂ ਜ਼ਰੂਰਤ ਪੈ ਰਹੀ ਉਸਦੀ?
ਦੇਖੋ, ਇਹਨੂੰ ਇਹ ਸਮਝਣ ਦੀ ਲੋੜ ਹੈ ਕਿ ਉਹ ਇੱਕ ਚਾਰ ਹਫ਼ਤਿਆਂ ਲਈ ਹੋਇਆ ਸਟੇ ਹੈ। ਮੈਂ ਕਹਿੰਦਾ ਜੇ ਚਾਰ ਮਹੀਨਿਆਂ ਲਈ ਵੀ ਸਟੇ ਹੋਇਆ ਹੋਵੇ ਜਾਂ ਚਾਰ ਸਾਲ ਲਈ ਵੀ ਜੇ ਸਟੇ ਹੋਇਆ ਹੋਵੇ, ਤਦ ਵੀ ਇਹ ਪ੍ਰੋਟੈਸਟ ਦੀ ਲੋੜ ਹੈ, ਕਿਉਂਕਿ ਲੈਂਡ ਪੂਲਿੰਗ ਪਾਲਿਸੀ ਰੱਦ ਕਰਾਉਣ ਵਾਸਤੇ ਲੜਨ ਲੜਨਾ ਚਾਹੀਦਾ ਹੈ।
ਹੂੰ ਜੀ
ਉਹ ਜਿੰਨਾ ਚਿਰ ਰੱਦ ਨਹੀਂ ਹੁੰਦਾ, ਓਨਾ ਚਿਰ ਇਹ ਲੜਾਈ ਜਾਰੀ ਹੈ। ਇਹ ਜਿਹੜੀ ਲੈਂਡ ਪੂਲਿੰਗ ਦੀ ਜਿਹੜੀ ਖਤਰਾ ਹੈ, ਇਹਦੀ ਤਲਵਾਰ ਸਾਡੇ ਕਿਸਾਨਾਂ ਤੇ ਉਨੀ ਦੇਰ ਤੱਕ ਲਟਕਦੀ ਰਹੇਗੀ ਜਿੰਨੀ ਦੇਰ ਤੱਕ ਕੰਪਲੀਟਲੀ ਇਹ ਜਿਹੜੀ ਪਾਲਿਸੀ ਰੱਦ ਨਹੀਂ।
ਰਈਏ ਤੋਂ ਸੋਲਾਂ ਨੂੰ ਹੋ ਰਿਹਾ ਤੁਹਾਡਾ ਪ੍ਰੋਟੈਸਟ, ਉਹ ਤੋਂ ਬਾਅਦ ਦੀ ਰਣਨੀਤੀ ਕੀ ਹੈ?
ਉਸ ਤੋਂ ਬਾਅਦ ਹੀ ਸਾਡੀ ਇਹਦੇ ਤੇ ਰਣਨੀਤੀ ਰੈਗੂਲਰ ਜਾਰੀ ਹੈ।
ਮੀਟਿੰਗਾਂ ਹੁੰਦੀਆਂ ਰਹਿਣਗੀਆਂ, ਨਵੇਂ ਨਵੇਂ ਪ੍ਰੋਗਰਾਮ ਦਿੰਦੇ ਰਹਾਂਗੇ। ਔਰ ਜਿਹੜੀ ਅਸੀਂ ਸਾਡੀ ਭਾਰਤ ਸਰਕਾਰ ਦੇ ਨਾਲ ਪੱਚੀ ਅਗਸਤ ਨੂੰ ਸਾਡਾ ਇੱਕ ਵੱਡਾ ਇਕੱਠ ਦਿੱਲੀ ਦੇ ਵਿੱਚ ਅਸੀਂ ਕਰਨ ਜਾ ਰਹੇ ਹਾਂ ਜੰਤਰ ਮੰਤਰ ਦੇ ਉੱਤੇ, ਉਹਦੇ ਲਈ ਪੂਰੇ ਭਾਰਤ ਦੇ ਵਿੱਚ ਸਾਡਾ ਕਾਨਫਰੰਸਾਂ ਜਿਹੜੀਆਂ ਵੱਡੀਆਂ ਵੱਡੀਆਂ ਕਿਸਾਨ ਮਹਾਂਪੰਚਾਇਤਾਂ, ਉਹਦਾ ਪ੍ਰੋਗਰਾਮ ਚੱਲ ਰਿਹਾ, ਜਿਹਦੇ ਵਿੱਚ ਦਸ ਨੂੰ ਅਸੀਂ ਕਰ ਰਹੇ ਹਾਂ ਪਾਣੀਪਤ ਦੇ ਵਿੱਚ ਹਰਿਆਣੇ 'ਚ, ਗਿਆਰਾਂ ਨੂੰ ਗੰਗਾਨਗਰ ਬਾਰਾਂ ਨੂੰ ਹਨੂਮਾਨਗੜ੍ਹ, ਤੇਰਾਂ ਤੇ ਚੌਦਾਂ ਨੂੰ ਕਰ ਰਹੇ ਹਾਂ ਅਸੀਂ ਇਟਾਰਸੀ ਮੱਧ ਪ੍ਰਦੇਸ਼, ਪੰਦਰਾਂ ਨੂੰ ਵਾਪਸ ਆਉਣ ਸਾਡਾ ਪ੍ਰੋਗਰਾਮ ਉੱਥੇ ਸੀਗਾ ਅਸ਼ੋਕ ਨਗਰ ਦੇ ਵਿੱਚੋਂ, ਅਸੀਂ ਕੈਂਸਲ ਕਰਕੇ ਕਿਉਂਕਿ ਸੋਲਾਂ ਦਾ ਇਹ ਪ੍ਰੋਗਰਾਮ ਆ ਗਿਆ, ਇਹ ਕਰਾਂਗੇ।
ਜੀ,
ਸਤਾਰਾਂ ਨੂੰ ਯੂਪੀ 'ਚ ਹੈ, ਅਠਾਰਾਂ ਨੂੰ ਵੀ ਯੂਪੀ 'ਚ ਹੈ, ਉੱਨੀ ਨੂੰ ਵੀ ਯੂਪੀ 'ਚ ਹੈ।
ਹੂੰ
ਔਰ ਇਸ ਤਰੀਕੇ ਦੇ ਨਾਲ ਮਤਲਬ ਸਾਡੇ ਰੈਗੂਲਰ
ਪੂਰੇ ਪੂਰੇ ਭਾਰਤ ਦੇ ਕਿਸਾਨ ਪਹੁੰਚ ਰਹੇ ਨੇ।
ਪੂਰੇ ਭਾਰਤ ਦੀ ਲੀਡਰਸ਼ਿਪ ਪਹੁੰਚ ਰਹੀ ਹੈ। ਔਰ ਜਿਹੜੀ ਅਸੀਂ ਦਿੱਲੀ ਕਰਦੇ ਹਾਂ ਪ੍ਰੋਗਰਾਮ, ਉਹਦੇ ਵਿੱਚ ਪੂਰੇ ਭਾਰਤ ਦੇ ਕਿਸਾਨ ਪਹੁੰਚਣ।
ਸਮਾਂ ਤੇ ਥਾਂ ਨਿਰਧਾਰਤ ਹੋ ਗਿਆ ਦਿੱਲੀ ਦੇ ਵਿੱਚ?
ਬਿਲਕੁਲ ਸਮਾਂ ਸਾਡਾ ਨਿਰਧਾਰਤ ਹੈ ਜਿਹੜਾ ਪੱਚੀ ਅਗਸਤ, ਔਰ ਉੱਥੇ ਅਸੀਂ ਪਹੁੰਚ ਜਾਂਗੇ।
ਜੀ।
ਲਗਭਗ ਕਿਸਾਨ ਤਾਂ ਇੱਕ ਰਾਤ ਪਹਿਲਾਂ ਹੀ ਪਹੁੰਚਣੇ ਸ਼ੁਰੂ ਹੋ ਜਾਂਦੇ ਆ। ਅਸੀਂ ਉਹ ਪ੍ਰੋਗਰਾਮ ਜਿਹੜਾ ਬਾਰਾਂ ਵਜੇ ਸਹੀ ਸ਼ੁਰੂ ਕਰਾਂਗੇ।
ਕੋਈ ਥਾਂ ਮਿਥੀ ਹੋਈ ਹੈ
ਔਰ ਥਾਂ ਸਾਡਾ ਅਸੀਂ ਮਤਲਬ ਪਹਿਲਾਂ ਹੀ ਤੈਅ ਕੀਤਾ ਹੋਇਆ ਹੈ ਕਿ ਜੰਤਰ ਮੰਤਰ ਤੇ ਇਕੱਠ ਕਰਾਂਗੇ।
ਕਿ ਜ਼ਿਆਦਾ ਇਸ ਵਾਰੀ ਦਿੱਲੀ ਪਹੁੰਚ ਪਾਉਣਗੇ ਕਿਸਾਨ, ਕਿਉਂਕਿ ਹਮੇਸ਼ਾ ਹੀ ਬਾਰਡਰਾਂ ਤੇ ਹੀ ਡੇਰੇ ਲਾਉਣੇ ਪੈਂਦੇ ਨੇ ਕਿਸਾਨਾਂ ਨੂੰ?
ਦੇਖੋ, ਸਰਕਾਰ ਨੇ ਸਾਨੂੰ ਪਿਛਲੀ ਵਾਰੀ ਇਹ ਕਿਹਾ ਸੀਗਾ ਕਿ ਤੁਸੀਂ ਟਰੈਕਟਰ ਨਾ ਲੈ ਕੇ ਆਓ, ਔਰ ਇਸ ਵਾਰੀ ਅਸੀਂ ਮਤਲਬ ਸਰਕਾਰ ਦਾ ਇਹ ਵੀ ਲੋਕਾਂ ਦੇ ਅੰਦਰ ਜਿਹੜਾ ਭਰਮ ਫੈਲਾਉਣ ਦੀ ਕੋਸ਼ਿਸ਼ ਕੀਤੀ ਹੈ ਵੀ ਜੇ ਟਰੈਕਟਰ ਲੈ ਕੇ ਆਉਣ ਤਾਂ ਅਸੀਂ ਇਹਨਾਂ ਨੂੰ ਕੁਛ ਨਹੀਂ ਆਂਹਦੇ। ਐਤਕੀ ਰਿਜ਼ਲਟ ਦੇਖ ਲਾਂਗੇ ਕਿ ਸਾਡੇ ਟਰੈਕਟਰਾਂ ਤੋਂ ਤਕਲੀਫ ਹੈ ਜਾਂ ਕਿਸਾਨਾਂ ਤੋਂ ਹੀ ਤਕਲੀਫ ਹੈ, ਉਹ ਸਾਹਮਣੇ ਆ ਜਾਊ।
ਹੂੰ ਤਾਂ ਤੁਹਾਨੂੰ ਸੱਦਾ ਆਇਆ ਉਧਰੋਂ ਜਾਂ ਕਿਵੇਂ ਆ?
ਨਹੀਂ, ਸੱਦਾ ਆਇਆ ਹੋਵੇ ਫਿਰ ਤਾਂ ਮੀਟਿੰਗ ਹੀ ਹੁੰਦੀ ਹੁੰਦੀ ਹੈ, ਫਿਰ ਤਾਂ ਧਰਨਿਆਂ ਦਾ ਕੋਈ ਮਤਲਬ ਨਹੀਂ ਹੁੰਦਾ।
ਹੂੰ
ਜੇ ਧਰਨਾ ਦੇਣਾ ਪੈਂਦਾ ਤੇ ਤਾਂ ਮਤਲਬ ਸਰਕਾਰ ਕੁੰਭਕਰਨੀ ਨੀਂਦ ਸੁੱਤੀ ਹੈ, ਉਹਨੂੰ ਜਗਾਉਣ ਦੀ ਲੋੜ ਹੈ।
ਵਪਾਰੀ ਬਹੁਤ ਨਾਰਾਜ਼ ਹੋ ਜਾਂਦੇ ਨੇ ਤੁਹਾਡੇ ਧਰਨਿਆਂ ਤੋਂ ਹਮੇਸ਼ਾ ਹੀ।
ਦੇਖੋ, ਅਸਲ ਵਪਾਰੀਆਂ ਜਿਹੜਾ ਕਿਸਾਨਾਂ ਕੋਲੇ ਨਾ ਜੀ ਪ੍ਰਚਾਰ ਦਾ ਮਾਧਿਅਮ ਬਹੁਤ ਕਮਜ਼ੋਰ ਹੈ।
ਹੂੰ
ਆਰਥਿਕ ਪੱਖ ਤੋਂ ਵੀ ਕਿਸਾਨ ਕਮਜ਼ੋਰ ਹੈ, ਕਿਸਾਨ ਦੀ ਗੱਲ ਜਾਂਦੀ ਨਹੀਂ।
ਹੂੰ
ਹੁਣ ਤੁਸੀਂ ਅੰਦਾਜ਼ਾ ਲਾ ਲਓ, ਖਨੌਰੀ ਤੇ ਸ਼ੰਭੂ ਤੇ ਰਤਨਪੁਰਾ ਇਹ ਜਿਹੜਾ ਪ੍ਰੋਟੈਸਟ ਚੱਲਿਆ, ਸਾਡੇ ਆਉਣ ਤੋਂ ਇੱਕ ਹਫ਼ਤਾ ਪਹਿਲਾਂ ਸੜਕ ਦੇ ਵਿੱਚ ਕੰਧਾਂ ਹਰਿਆਣਾ ਗਵਰਨਮੈਂਟ ਨੇ ਕੱਢਤੀਆਂ।
ਜੀ ਹੂੰ
ਅਗਰ ਉਹ ਕੰਧਾਂ ਨਾ ਨਿਕਲਦੀਆਂ ਅਸੀਂ ਦਿੱਲੀ ਚਲੇ ਜਾਣਾ ਸੀ। ਫਿਰ ਐਂ ਦੱਸੋ ਵੀ ਉੱਥੇ ਅਸੀਂ ਰੁਕੇ ਜਾਂ ਸਾਨੂੰ ਰੋਕਿਆ ਕੰਧਾਂ ਕੱਢ ਕੇ। ਸਾਡੇ ਸਾਰੇ ਦੇ ਸਾਰੇ ਮੋਰਚੇ ਦੇ ਵਿੱਚ, ਦੋਨਾਂ ਮੋਰਚਿਆਂ 'ਚ ਬਿਲਕੁਲ ਜਿਹੜੀਆਂ ਸੜਕਾਂ ਚਾਲੂ ਸੀ, ਲੋਕਾਂ ਦਾ ਮਤਲਬ ਆਉਣ ਜਾਣ ਜਾਰੀ ਸੀ।
ਹੂੰ
ਤਾਂ ਫਿਰ ਸਾਡਾ ਕੀ ਕਸੂਰ ਹੋਇਆ? ਕਸੂਰ ਤਾਂ ਸਰਕਾਰ ਦਾ ਸੀ। ਹਾਂ, ਇਹ ਜ਼ਰੂਰ ਹੈ ਕਿ ਕੇਂਦਰ ਸਰਕਾਰ ਹੈ ਜਿਹੜੀ, ਉਹਦੇ ਗਲੇ ਦਾ ਦੀ ਹੱਡੀ ਇਹ ਅੰਦੋਲਨ ਬਣ ਗਿਆ ਸੀ।
ਉਹਦੇ ਲਈ ਮਜਬੂਰੀ ਬਣ ਗਈ ਸੀ ਵੀ ਐਮਐਸਪੀ ਗਰੰਟੀ ਕਾਨੂੰਨ ਦੇਣਾ ਪਏਗਾ, ਔਰ ਉਹਨਾਂ ਨੇ ਕੇਜਰੀਵਾਲ ਦਾ ਦਬਾਅ ਬਣਾ ਕੇ Punjab ਸਰਕਾਰ ਤੇ, ਜਦੋਂ ਕਿ ਸਾਡੀ ਮੰਗ ਤਾਂ ਕੇਂਦਰ ਨਾਲ ਹੈ, Punjab ਸਰਕਾਰ ਨੂੰ ਕੀ ਲੋੜ ਪਈ? ਔਰ ਸਾਨੂੰ ਮੀਟਿੰਗ ਦੇ ਵਿੱਚ ਸੱਦ ਕੇ, ਸੱਦਾ ਦੇ ਕੇ ਬਾਕਾਇਦਾ ਧੋਖੇ ਨਾਲ ਸਾਨੂੰ ਉੱਥੋਂ ਮੀਟਿੰਗ ਤੋਂ ਵਿੱਚੋਂ ਬਾਹਰ ਨਿਕਲਦਿਆਂ ਗ੍ਰਿਫਤਾਰ ਕੀਤਾ ਤੇ ਸਾਡੇ ਮੋਰਚੇ ਨੂੰ ਖੰਡਾਇਆ।
ਹੂੰ
ਇਹ ਜਿਹੜਾ Punjab ਸਰਕਾਰ ਨੇ ਦੇਸ਼ ਦੇ ਲੋਕਾਂ ਨਾਲ ਵੱਡਾ ਮਤਲਬ ਧੋਖਾ ਕੀਤਾ, ਗੱਦਾਰੀ ਕੀਤੀ ਹੈ। ਔਰ ਇਹਦੀ ਇਹ ਜਿਹੜਾ ਇੱਕ ਨਹੀਂ ਹੈ, ਉਹ ਇਕੱਲਾ Punjab ਸਰਕਾਰ ਨੇ ਨਹੀਂ ਕੀਤਾ, ਸਾਰਾ ਕੁਝ ਮਤਲਬ ਕੇਂਦਰ ਦੇ ਨਾਲ ਮਿਲੀ ਭੁਗਤ ਨਾਲ।
ਡੱਲੇਵਾਲ ਸਾਹਿਬ, ਲਾਸਟ ਸਵਾਲ ਹੈ ਜੀ, ਇਸ ਮੁੱਦੇ ਦੇ ਸਮੂਹ ਕਿਸਾਨ ਜਥੇਬੰਦੀਆਂ ਜਿਹੜੀਆਂ ਨੇ ਇਕਜੁੱਟ ਨੇ Punjab ਦੇ ਵਿੱਚ, ਕਿਉਂਕਿ ਬਹੁਤ ਥਾਵਾਂ ਤੇ ਰੈਲੀਆਂ ਵੀ ਹੋ ਰਹੀਆਂ ਨੇ, ਮੋਟਰਸਾਈਕਲ ਰੈਲੀ ਹੋ ਰਹੀਆਂ ਨੇ ਗਿਆਰਾਂ ਮਾਰਚ ਗਿਆਰਾਂ ਅਗਸਤ ਨੂੰ। ਤਾਂ
ਦੇਖੋ, ਮੈਂ ਇੱਕ ਬੇਨਤੀ ਕਰਦਾ, ਜੇ ਭਲਾ ਸਾਰੀਆਂ ਜਥੇਬੰਦੀਆਂ ਇਕੱਠੀਆਂ ਵੀ ਹੋਣ, ਰੈਲੀਆਂ ਤਾਂ ਫਿਰ ਵੀ ਇੰਨੀਆਂ ਹੀ ਕਰਨੀਆਂ ਹੋਣਗੀਆਂ ਨਾ, ਕੋਈ ਉੱਥੇ ਕੀਤੀ, ਕੋਈ ਉੱਥੇ ਕੀਤੀ, ਕੋਈ ਉੱਥੇ ਕੀਤੀ।
ਹੂੰ
ਅਸੀਂ ਅੱਜ ਕਰਕੇ ਆਏ ਹਾਂ, ਸਾਡੀ ਸੱਤ ਤਰੀਕ ਨੂੰ ਲੱਖਾਂ ਕਿਸਾਨਾਂ ਦੀ ਗਿਣਤੀ ਤੁਸੀਂ ਨੈੱਟ ਤੋਂ ਚੈੱਕ ਕਰਿਓ, ਲੁਧਿਆਣਾ ਦੇ ਜੋਧਾ ਪਿੰਡ 'ਚ ਹੋਈ ਹੈ।
ਹੂੰ
ਅਗਰ ਉਹਦੇ ਵਿੱਚ ਲੱਖਾਂ ਦੀ ਉਹ ਹੋ ਗਈ, ਲੱਖਾਂ ਦੀ ਗਿਣਤੀ ਸਾਡੀ ਇੱਥੇ ਇਕੱਠੀ ਹੋ ਜਾਂਦੀ ਹੈ, ਲੱਖਾਂ ਦੀ ਗਿਣਤੀ ਕੋਈ ਹੋਰ ਜਥੇਬੰਦੀ ਪਾਸੇ ਕਰਕੇ ਕਰ ਦਿੰਦੀ ਹੈ, ਕੀ ਉਹ ਸਟਰੋਂਗ ਨਹੀਂ ਹੋਏਗਾ? ਥਾਂ ਥਾਂ ਦੇ ਪ੍ਰੋਗਰਾਮ ਹੁੰਦੇ ਨਜ਼ਰ ਆਉਣਗੇ, ਥਾਂ ਥਾਂ ਤੋਂ ਲੋਕਾਂ ਨੂੰ ਅਸੀਂ ਅਵੇਅਰ ਕਰ ਲਾਂਗੇ। ਇੱਕ ਜਥੇਬੰਦੀ ਕਿੰਨੇ ਕੁ ਕਰ ਸਕੇਗੀ, ਇੱਕ ਥਾਂ ਤੇ ਕਿੰਨੇ ਕੁ ਪ੍ਰੋਗਰਾਮ ਹੋ ਜਾਣਗੇ? ਸੋ ਮੈਨੂੰ ਲੱਗਦਾ ਇਹ ਚੰਗਾ ਮਤਲਬ ਜਾ ਰਿਹਾ ਮੈਸੇਜ। ਇਹਨੂੰ ਸਾਡਾ ਨਿਸ਼ਾਨਾ ਇੱਕ ਹੋਣਾ ਚਾਹੀਦਾ ਹੈ, ਉਹ ਨਿਸ਼ਾਨਾ ਇੱਕ ਆ ਸਾਰਿਆਂ ਦਾ। ਉਹ ਅਸੀਂ ਮਤਲਬ ਨਿਸ਼ਾਨਾ ਜਿਹੜਾ ਤੀਰ ਹੈ ਉਹ ਨਿਸ਼ਾਨੇ ਤੇ ਲੱਗੇਗਾ। ਵਾਹਿਗੁਰੂ ਕਿਰਪਾ ਕਰੇ, ਸਰਕਾਰ ਨੂੰ ਪਿੱਛੇ ਮੁੜਨ ਲਈ ਮਜਬੂਰ ਕਰੇ।
ਮੋਰਚੇ ਨਿਰੰਤਰ ਜਾਰੀ ਰਹਿਣਗੇ, ਨਿਰੰਤਰ
ਹਾਂ, ਮੋਰਚਾ ਜਿੰਨੀ ਦੇਰ ਤੱਕ ਸਰਕਾਰ, ਅਸੀਂ ਲੜ ਰਹੇ ਹਾਂ ਐਮਐਸਪੀ ਸੌਰੀ ਲੈਂਡ ਪੂਲਿੰਗ ਨੂੰ ਖਤਮ ਕਰਨ ਲਈ, ਇਹਨੂੰ ਮਤਲਬ ਵਾਪਸ ਕਰਾਉਣ ਲਈ, ਇਹ ਜਿੰਨੀ ਦੇਰ ਤੱਕ ਵਾਪਸ ਨਹੀਂ ਲੈਂਦੀ ਸਰਕਾਰ, ਕਿਸੇ ਨਾ ਕਿਸੇ ਰੂਪ ਦੇ ਵਿੱਚ ਜਿਵੇਂ ਦਾ ਫੋਰਮ ਦੇ ਵਿੱਚ ਫੈਸਲੇ ਹੋਣਗੇ ਉਸੇ ਰੂਪ ਦੇ ਵਿੱਚ ਇਹ ਮਤਲਬ ਪ੍ਰੋਟੈਸਟ ਜਾਰੀ ਰਹੇ।
ਲੈਂਡ ਬੋਲੇ। ਬਹੁਤ ਬਹੁਤ ਧੰਨਵਾਦ ਜੀ।
ਮਿਹਰਬਾਨੀ।
ਤਾਂ ਜਰੂਰ ਜੀ, ਕਿਸਾਨ ਜਥੇਬੰਦੀ ਦੇ ਨੁਮਾਇੰਦੇ ਡੱਲੇਵਾਲ ਸਾਹਿਬ ਜਿਹੜੇ ਸਾਡੇ ਨਾਲ ਮੌਜੂਦ ਨੇ, ਉਹਨਾਂ ਨੇ ਵਿਸਥਾਰ ਨਾਲ ਜਾਣਕਾਰੀ ਦਿੱਤੀ ਹੈ ਕਿ ਜਿੰਨਾ ਚਿਰ ਲੈਂਡ ਪੂਲਿੰਗ ਵਾਲੇ ਮਾਮਲੇ ਤੇ ਕੋਈ ਹੱਲ ਨਹੀਂ ਮਿਲਦਾ, ਓਨਾ ਚਿਰ ਇਹ ਮੋਰਚੇ ਨਿਰੰਤਰ ਜਾਰੀ ਰਹਿਣਗੇ। ਸੋਲਾਂ ਅਗਸਤ ਨੂੰ ਰਈਏ ਦੇ ਵਿੱਚ ਇੱਕ ਵੱਡਾ ਇਕੱਠ ਹੋ ਰਿਹਾ, ਜਿਹਦੇ ਵਿੱਚ ਭਾਰੀ ਗਿਣਤੀ ਦੇ ਵਿੱਚ ਕਿਸਾਨ ਪਹੁੰਚ ਰਹੇ ਨੇ ਅਤੇ ਉਸ ਤੋਂ ਇਲਾਵਾ ਜਿਹੜਾ ਦਿੱਲੀ ਦੇ ਵਿੱਚ ਵੀ ਕਿਸਾਨਾਂ ਦਾ ਇੱਕ ਭਾਰੀ ਇਕੱਠ ਜਿਹੜਾ ਜੀ ਪੱਚੀ ਅਗਸਤ ਨੂੰ ਹੋਣ ਜਾ ਰਿਹਾ।